Hallelujah, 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 hallelujah. ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਬੋਬੀ ਹੈ, ਮੈਂ ਪਿੰਡ ਮੂਦਲ, ਬਲਾਕ ਵੇਰਕਾ, ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ। ਅੱਜ ਤੋਂ ਦੋ ਦਿਨ ਪਹਿਲਾਂ ਸਾਡੇ ਘਰ ਦੇ ਵਿੱਚ ਸਾਡੇ ਬਜ਼ੁਰਗ ਪਿਤਾ ਜੀ ਦੀ, ਜੋ ਕਿ ਪ੍ਰਭੂ ਕੋਲ ਚਲੇ ਗਏ, ਉਹਨਾਂ ਦੀ ਡੈਥ ਹੋ ਗਈ। ਔਰ ਜਦੋਂ ਅਸੀਂ ਮਸੀਹ ਰੀਤ ਦੇ ਅਨੁਸਾਰ ਪਿੰਡ ਮੂਦਲ ਦੇ ਵਿੱਚ ਜਦੋਂ ਅਸੀਂ ਸਭ ਰਿਸ਼ਤੇਦਾਰ, ਸਭ ਭੈਣ ਭਰਾ ਇਕੱਠੇ ਹੋਏ ਸੋਗ ਕਰਨ ਲਈ, ਔਰ ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਦਫਨਾਉਣ ਦੇ ਲਈ ਪਿੰਡ ਆਪਣਾ ਕਬਰਿਸਤਾਨ ਦੇ ਵਿੱਚ ਗਏ, ਔਰ ਜਦੋਂ ਸਾਡੇ ਕੋਈ ਭਾਈ ਉਸ ਜਗ੍ਹਾ ਤੇ ਅ, ਕਬਰਿਸਤਾਨ ਦੇ ਵਿੱਚ ਜੋ ਉਹ ਟੋਇਆ ਪੁੱਟ ਰਹੇ ਸੀਗੇ ਦਫਨਾਉਣ ਦੇ ਲਈ, ਤਾਂ ਪਿੰਡ ਦੇ ਕੁਝ ਲੋਕਾਂ ਨੇ ਆਣ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਇਸ ਜਗ੍ਹਾ ਤੇ ਤੁਸੀਂ ਟੋਇਆ ਨਾ ਪੁੱਟੋ, ਅਸੀਂ ਤੁਹਾਨੂੰ ਤੁਹਾਡਾ ਮੁਰਦਾ ਦਫਨਾਉਣ ਨਹੀਂ ਦੇਵਾਂਗੇ। ਔਰ ਪਿੰਡ ਦੇ ਲੋਕਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਵੀ ਕਰਵਾਈਆਂ ਕਿ ਮੂਦਲ ਪਿੰਡ ਦੇ ਵਿੱਚ ਕਿਸੇ ਨੂੰ ਵੀ ਮੁਰਦਾ ਦਫਨਾਉਣ ਨਹੀਂ ਦਿੱਤਾ ਜਾਵੇਗਾ। ਉਸ ਤੋਂ ਬਾਅਦ ਜਦੋਂ ਅਸੀਂ ਉਸ ਜਗ੍ਹਾ ਤੇ ਆਪਣਾ ਮੁਰਦਾ, ਆਪਣੇ ਬਜ਼ੁਰਗ ਪਿਤਾ ਜੀ ਨੂੰ ਲੈ ਕੇ ਗਏ ਜਨਾਜ਼ੇ ਦੇ ਲਈ, ਤਾਂ ਉਸ ਜਗ੍ਹਾ ਤੇ ਦੋ ਘੰਟੇ ਅਸੀਂ ਉਹਨਾਂ ਅੱਗੇ ਹੱਥ ਵੀ ਜੋੜੇ, ਅਸੀਂ ਕਲਪਦੇ ਰਹੇ ਉਹਨਾਂ ਅੱਗੇ, ਲੇਕਿਨ ਉਹ ਫਿਰ ਵੀ ਮੰਨਣ ਨੂੰ ਤਿਆਰ ਨਹੀਂ ਸੀ। ਔਰ ਜਦੋਂ ਅਸੀਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ, ਗੌਰਵ ਭਾਜੀ, ਲੂਕ ਮਸੀਹ ਔਰ ਜੀਵਨ ਜੀ ਜਦੋਂ ਫੋਨ ਕੀਤਾ ਤਾਂ ਉਹਨਾਂ ਨੇ ਬੜੀ ਸਾਡੀ ਮਦਦ ਕੀਤੀ। ਇਸ ਅਫਸਰਾਂ ਨੂੰ ਫੋਨ ਕੀਤਾ ਤਾਂ ਮੌਕੇ ਤੇ ਉਸ ਜਗ੍ਹਾ ਤੇ ਐਸਐਚਓ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਜੋ ਕਿ ਉਸ ਜਨਾਜ਼ੇ ਨੂੰ ਪੜ੍ਹਿਆ ਔਰ ਅਸੀਂ ਆਪਣੇ ਜੋ ਬਜ਼ੁਰਗ ਪਿਤਾ ਜੀ ਸੀਗੇ, ਉਹਨਾਂ ਜਨਾਜ਼ਾ ਕਰਕੇ ਅਸੀਂ ਆਏ। ਔਰ ਮੈਂ ਬੜਾ ਹੀ ਧੰਨਵਾਦ ਕਰਦਾ ਐਕਸ਼ਨ ਕਮੇਟੀ ਦਾ ਔਰ ਜਿੰਨੇ ਵੀ ਸਭ ਪ੍ਰਧਾਨਾਂ ਦਾ, ਜਿਨ੍ਹਾਂ ਨੇ ਸਾਡੀ ਉਸ ਦਿਨ ਮਦਦ ਕੀਤੀ ਆ। ਔਰ ਮੈਂ ਗਾਂਹ ਤੋਂ ਵੀ ਆਸ ਕਰਦਾ ਵਾਂ ਤਾਂ ਕਿ ਇਹ ਸਾਡੇ ਪਿੰਡ ਮੂਦਲ ਦੇ ਵਿੱਚ ਜਾਂ ਕਿਸੇ ਵੀ ਪਿੰਡ ਦੇ ਵਿੱਚ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਵਾਪਰੇ। ਔਰ ਮੈਂ ਬੇਨਤੀ ਕਰਦਾ ਵਾਂ ਪੂਰੇ ਪ੍ਰਧਾਨਾਂ ਦੇ ਅੱਗੇ, ਐਕਸ਼ਨ ਕਮੇਟੀ ਦੇ ਅੱਗੇ ਕਿ ਜਲਦ ਤੋਂ ਜਲਦ ਸਾਡੇ ਪਿੰਡ ਵਿੱਚ ਔਰ ਹੋਰਨਾਂ ਪਿੰਡਾਂ ਵਿੱਚ ਵੀ ਜੋ ਕਿ ਮਸੀਹੀਆਂ ਦੇ ਲਈ ਕਬਰਸਤਾਨ ਦੇ ਲਈ ਜਗ੍ਹਾ ਮੁਹੱਈਆ ਕਰਵਾਈ ਜਾਏ, ਤਾਂ ਕਿ ਕਿਸੇ ਵੀ ਮਸੀਹ ਨੂੰ ਕਿਸੇ ਵੀ ਤਰ੍ਹਾਂ ਦਾ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਔਰ ਮੈਂ ਫਿਰ ਤੋਂ ਸਭਨਾ ਪ੍ਰਧਾਨਾਂ ਦਾ, ਐਕਸ਼ਨ ਕਮੇਟੀ ਦਾ ਬੜਾ ਧੰਨਵਾਦ ਕਰਦਾ। ਔਰ ਸਾਨੂੰ ਸਭਨਾ ਭਰਾਵਾਂ ਨੂੰ ਸਾਨੂੰ ਆਸ ਆ ਕਿ ਜਲਦ ਤੋਂ ਜਲਦ ਇਹਨਾਂ ਕਬਰਿਸਤਾਨ ਦਾ ਮੁੱਦਾ ਜੋ ਸਾਡੇ ਪਿੰਡ ਦੇ ਵਿੱਚ ਆ ਔਰ ਹੋਰਨਾਂ ਪਿੰਡਾਂ ਦੇ ਵਿੱਚ ਵੀ ਹੱਲ ਕੀਤਾ ਜਾਵੇਗਾ। ਸਾਰਿਆਂ ਨੂੰ ਜੈ ਮਸੀਹ ਦੀ। ਧੰਨਵਾਦ। ਹਾਲੇਲੂਇਆ,
ਹਾਲੇਲੂਇਆ, ਹਾਲੇਲੂਇਆ।
ਅਗਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ। God bless you.